ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਤੇ ਤੁਹਾਨੂੰ ਆ ਤੋਕੜ ਗੱਬਣ ਦਾ ਜੋੜਾ, ਆ ਦੋਵੇਂ ਤੋਕੜਾਂ ਗੱਬਣਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਤੇ ਇੱਕ ਮੱਝ ਵਿਖਾਉਣੀ ਜਿਹੜੀ ਸੂਣ ਹੀ ਦਈ ਆ, ਜੇ ਅਜੇ ਸੂਈ ਨਹੀਂ ਆ ਤੇ ਸੂਣ ਦਈ ਆ, ਤੇ ਇੱਕ ਗੱਬਣ ਗਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਹੀ ਚਾਹੀਦਾ ਜੀ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਵੇਖਿਆ ਵੀਰ ਜੀ।
ਆ ਵੀ ਵਿਕੀਆਂ ਜੇ ਮੱਝਾਂ?
ਹਾਂਜੀ ਵਿਕੀਆਂ ਜੀ।
ਇਹ ਕੱਲੀਆਂ ਨਹੀਂ ਜੇ ਅਜੇ?
ਆਹ ਮੱਝ ਸੋਮਵਾਰ ਘੱਲਣੀ ਆ, ਦੂਜੀ ਝੋਟੀ ਲੱਗੇ ਘੱਲਣ।
ਅੱਛਾ, ਠੀਕ ਆ।
ਹਾਂਜੀ।
ਤੇ ਅੱਜ ਕਿੱਥੇ ਮਾਲ ਜਾਂਦੇ ਆਪਣਾ?
ਅੱਜ ਬਠਿੰਡੇ ਗਿਆ ਜੀ ਜੋੜਾ ਡੰਗਰਾਂ ਦਾ।
ਅੱਛਾ, ਜੋੜਾ ਹੁਣ ਬਠਿੰਡੇ ਗਿਆ। ਉਦਣ ਵਾਲੀਆਂ ਮੱਝਾਂ ਮਤਲਬ ਵੇਖ ਗਈਆਂ ਕਿ ਸਾਰੀਆਂ?
ਹਾਂਜੀ ਹਾਂਜੀ ਵੇਖੀਆਂ ਵੇਖੀਆਂ ਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਪਚਵੰਜਾ।
ਠੀਕ ਹੈ। ਤੇ ਪਹਿਲਾਂ ਮੱਝ ਹੀ ਵਿਖਾ ਦਈਏ ਜਿਹੜੀ ਸੂਣ ਦੀ ਹੈ।
ਹਾਂਜੀ ਮੱਝ ਵਿਖਾ ਦਿੰਦੇ।
ਤੇ ਕਿੰਨਵਾਂ ਸੂਆ ਸੂਣ ਲੱਗੀ ਜੀ?
ਇਹ ਵੀਰ ਜੀ ਤੀਜਾ ਸੂਆ ਸੂਣ ਲੱਗੀ ਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਦਸ ਹਜ਼ਾਰ ਕਿਲੋ ਮਹੀਂ ਚਵਾਊਗੀ।
ਅੱਛਾ, ਠੀਕ ਹੈ।
ਹਾਂਜੀ। ਬਾਕੀ ਚੰਗੀ ਹੈ ਮਹੀਂ, ਮਹੀਂ ਨਾ ਉੱਧਰ ਕੇ ਥੋੜਾ ਕੁ ਸੂਪੀ ਬਣ ਜੂਗਾ, ਦਿਨ ਕੱਲ੍ਹ ਦੇ ਪੂਰੇ ਹੋ ਗਏ ਛੱਬੀ ਦੇ।
ਅੱਛਾ, ਇਹਦੇ ਦਿਨ ਪੂਰੇ ਹਨ।
ਇਹ ਸੁਣਦੇ ਸੁਣਦੇ ਭਰ ਜੂਗੀ ਹੋਰ ਮਹੀਂ ਚੰਗੀ। ਬਾਕੀ ਥਣ ਬੜਾ ਵਿਰਲਾ ਵਿਰਲਾ ਲੱਗਾ ਮੈਂ
ਠੀਕ ਹੈ ਜੀ, ਠੀਕ ਹੈ ਜੀ। ਲਿਆਓ ਫਿਰ ਖੋਲੋ ਹਾਂ, ਤੋਰੀਏ। ਬਾਕੀ ਅਜੇ ਇਹਨੇ ਤਿਆਰ ਕਹਿੰਦੇ ਹੋਣਾ ਦਿਨ, ਇਹ ਉਸ ਹਿਸਾਬ ਨਾਲ ਜੇ ਲਾਈਏ ਤਾਂ ਇਹ ਦੋ ਚਾਰ ਦਿਨ ਉਤਰਾ ਇਹਨੇ ਖੜਨੇ ਸੀ। ਹੋਰ ਤੋਰ ਦਈਏ ਵੀਰ ਜੀ ਇੱਕ ਵਾਰੀ।
ਆਉਂਦੀ ਬੜਾ।
ਬਾਕੀ ਸੂਣ ਦਈ ਆ, ਹੁਣੇ ਜਦੋਂ ਬਹਿ ਗਈ ਤੇ ਇਹਨੇ ਸੂ ਪੈਣਾ ਵਾ। ਬਾਕੀ ਸੁਣਦਿਆਂ ਸੁਣਦਿਆਂ ਇਹਨੇ ਅਜੇ ਹੋਰ ਭਰ ਜਾਣਾ। ਤੇ ਕੀ ਰੱਖਣਾ ਵੀਰ ਜੀ ਫਿਰ ਮੱਝ ਦਾ ਮੁੱਲ?
ਮੁੱਲ ਵੀਰ ਜੀ ਦਾ ਪਚਵੰਜਾ ਹਜ਼ਾਰ, ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਕਰਨਾ ਵਿੱਚ ਮਾਨਤਨ? ਅੱਛਾ, ਪੂਰੇ ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ
ਠੀਕ ਆ। ਤੇ ਚੋ ਛੋਟ ਛਾਟ ਹੋਰ ਹੋ ਜੂਗੀ ਮੌਕੇ ਤੇ।
ਕੋਈ ਕਰਾਂਗੇ ਜ਼ਰੂਰ ਜੀ।
ਠੀਕ ਹੈ। ਤੇ ਹੁਣ ਗਾਂ ਵੀ ਦਿਖਾ ਦਈਏ ਆਹ ਵਾਲੀ।
ਜਰਸੀ ਗਾਂ ਵੀ ਸੂਪਣੀ ਵੀਰ ਜੀ, ਅੱਜ ਸੂਪੇ ਸਿਰ ਸੁੱਕੇ ਤਿਆਰ ਹੈ ਵੈੜ।
ਇਹ ਵੀ ਤਿਆਰ ਹੀ ਆ ਹੁਣ, ਇਹਨੇ ਵੀ ਛੇਤੀ ਸੂ ਪੈਣਾ।
ਵੇਖੋ ਵੇਖੋ ਠੰਡੀ, ਵੇਖੋ ਥਣ ਕਦੇ ਵੈੜ ਨੂੰ ਲਗਾ।
ਠੰਡੀ ਧੀਰੀ ਪੂਰੀ ਹੈ। ਹਾਂ, ਦੇਖ ਸਕਦੇ ਠੰਡੀ ਧੀਰੀ ਪੂਰੀ।
ਵੇਖੋ ਇਹ ਲੈ ਦੂ ਦੋ ਤਿੰਨ ਦਿਨ।
ਤੇ ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ ਵੀਹ ਕਿਲੋ ਚਵਾਊਗੀ ਵੈੜ।
ਅੱਛਾ, ਲਿਆ ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ ਹੋਰ
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਖੜੇ। ਇਹਨੇ ਵੀ ਸੂ ਪੈਣਾ ਛੇਤੀ, ਬਹੁਤਾ ਟਾਈਮ ਨਹੀਂ ਇਹਨੇ ਵੀ ਖੜਨਾ, ਦਿਹਾੜੀ ਡੰਗ ਚ ਇਹਨੇ ਸੂ ਪੈਣਾ।
ਇੱਕ ਦੋ ਦਿਨ ਲੈ ਜਾਏਗੀ ਜੀ, ਜਦੋਂ ਨਾ ਬਾਕੀ ਢਿੱਲਾਂ ਬੜੀਆਂ ਬਣੀ ਬੜੀ ਥੱਲੇ ਉਤਰੇ ਹੋਰ ਬਣੂਗੀ, ਢਿੱਲਾਂ ਬੜੀਆਂ
ਇੱਧਰ ਨੂੰ ਤੋਰ ਦੇ ਵੀਰ ਜੀ। ਬਾਕੀ ਅਜੇ ਵੀ ਕੁਛ ਕੁਛ ਵੱਟ ਇਹਦੇ ਹਵਾਨੇ ਚ ਹੈਗੇ ਭਰਨ ਵਾਲੇ।
ਲੈ ਆ। ਜਰਸੀ ਬਰੀਡ ਵਾਲੀ ਵੱਛੀ ਆ ਪੰਜਾਬ ਦੀ,
ਬਾਕੀ ਹੈਗੀ ਜਰਸੀ ਜਿਹਾ ਜਿਹੜੀ।
ਬਾਕੀ ਠੰਡੀ ਬੜੀ।
ਬਾਕੀ ਇਹ ਢਿੱਲਾਂ ਪਈਆਂ ਵੇਖੋ, ਆਹ ਸਾਰੀਆਂ ਢਿੱਲਾਂ ਵੀ ਕੱਢਣ ਵਾਲੀਆਂ ਨੇ।
ਠੀਕ ਹੈ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ?
ਮੁੱਲ ਇਹਦਾ ਪੰਤਾਲੀ ਹਜ਼ਾਰ ਦੇ ਦੇ,
ਕਿੰਨੇ ਦੀ ਦੇ ਦਈਏ?
ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਦੋ ਹੋਰ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਮੌਕੇ ਤੇ ਕਰ ਦੋਗੇ ਹੋਰ ਮਾਨਤਨ?
ਵੱਛੀ ਕਿੰਨਾ ਸੂਬੀ ਪੰਜਾਹ ਹਜ਼ਾਰ ਦੀ ਵੇਚਾਂਗੇ। ਵੇਖੋ ਵੱਛੀ ਦਾ ਥਣ ਲੇਵਾ ਕਿਦਾਂ ਦਾ। ਬਾਕੀ ਥਾਂ ਵੇਖੋ, ਥਣ ਮਈਆਂ ਨੂੰ ਜਿੱਧਰ ਦੀ ਮਰਜ਼ੀ ਬੋਈ ਨਹੀਂ, ਠੰਡੀ ਸੀਸ ਲੱਗੀ।
ਬਾਕੀ ਥਣ ਵੀ ਚੰਗਾ ਲੱਗਾ ਜਿਹੜਾ ਇਹਦਾ। ਠੀਕ ਹੈ ਜੀ। ਤਾਂ ਹੁਣ ਤੋਕੜਾ ਗੱਬਣਾ ਦਾ ਜੋੜਾ ਵਿਖਾ ਦਈਏ ਫਿਰ।
ਹਾਂਜੀ,
ਪਹਿਲਾਂ ਇਹ ਵਿਖਾ ਦਈਏ, ਡਿੰਗ ਦੀ ਬੜਾ ਜੀ।
ਇਹ ਉਹ ਪਰਾਉਂਡੀ ਆਈ ਯਾਰ, ਪੰਜਾਂ ਮਹੀਨੇ ਵੀਰ ਜੀ ਗੱਭਣ ਜੇ, ਪੰਜ ਕਿਲੋ ਦੁੱਧ ਹੀ ਥੱਲੇ, ਚੈੱਕ ਕਰਾ ਕੇ ਲਿਆਂਦੀ ਏ।
ਅੱਛਾ, ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਛੇਵਾਂ ਲੱਗਣ ਵਾਲਾ ਜੀ ਇੱਕ ਦੇ ਦਿਨ 'ਚ।
ਅੱਛਾ, ਤੇ ਪੰਜ ਕਿਲੋ ਦੁੱਧ ਆ।
ਹਾਂਜੀ, ਬਾਕੀ ਵੀਹ ਕਿਲੋ ਦੁੱਧ ਵੈੜ ਦਿੰਦੀ ਰਹੀ, ਦੂਜਾ ਸੂਆ ਵੈੜਦਾ। ਚਲੋ ਆਈ ਨਵਾਲੀ ਧਵਾਲੀ ਨੇ ਰਸਾ ਨਹੀਂ ਬਦਲਿਆ। ਠੰਡੀ ਬੜੀ ਚਾ ਮੈਂ ਬਹਿ ਜਾਓ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਪੰਜਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਤੇ ਪੰਜ ਕਿਲੋ ਦੁੱਧ ਆ ਜਿਹੜਾ। ਬਾਕੀ ਜਿਹੜੀਆਂ ਗੱਬਣਾ ਵੀ ਆਪਣੀਆਂ ਵੇਚ ਚਾਖ ਕੇ ਤਸੱਲੀ ਨਾਲ ਖੜਿਆ ਕਰੋ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਜੀ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ, ਤੇਈ ਹਜ਼ਾਰ ਦੀ।
ਕਿੰਨਾ ਛੱਡਣੇ ਵਿੱਚੋਂ? ਦੋ ਤੇਈ ਹਜ਼ਾਰ ਦੀ।
ਹਾਂਜੀ,
ਠੀਕ ਹੈ। ਲੱਲੀ ਭਾਈ ਤੁਸੀਂ ਨੀ ਅੱਜ?
ਹਜ਼ਾਰ ਹੋਰ ਛੱਡ ਦਾਂਗੇ। ਹਾਂਜੀ ਹਾਂਜੀ।
ਅੱਛਾ, ਅੱਜ ਹਜ਼ਾਰ ਹੀ, ਅੱਗੇ ਤੇ ਪੰਜ ਪੰਜ ਹਜ਼ਾਰ ਛੱਡ ਦਿੰਦੇ ਜੀ।
ਨਹੀਂ,
ਆ ਬੋਲੀ ਅੱਜ
ਅੱਛਾ, ਬਾਈ ਹਜ਼ਾਰ ਦੀ ਛੱਡਣੀ ਹੈ।
ਹਾਂਜੀ,
ਤੇ ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਤਿੰਨਾਂ ਮਹੀਨਿਆਂ ਦੀ।
ਇਹ ਤਿੰਨਾਂ ਮਹੀਨਿਆਂ ਦੀ ਹੈ।
ਹਾਂਜੀ,
ਤੋਰ ਦੋ ਇਹਨੂੰ ਵੀ।
ਦੁੱਧ ਦੀ ਥੱਲੇ ਛੇ ਕਿਲੋ ਜੀ।
ਇਹਦੇ ਕੋਲ ਵੀ ਛੇ ਕਿਲੋ ਦੁੱਧ ਆ। ਇਹ ਸਾਹੀਵਾਲ ਚ
ਦੁੱਧ ਵੀ ਸੰਘਣਾ ਜੇ ਵੈੜ ਆ, ਕਰੋ ਠੰਡੀ ਧੀਰੀ
ਸੰਘਣਾ ਦੁੱਧ ਆ ਜਿਹੜਾ ਇਹਦੇ ਕੋਲ ਵੀ। ਇਹ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਜਿਹੜੀ।
ਹੈ। ਉਧਰ ਹੀ ਸਗੋਂ ਬੰਨ
ਉਹ ਸੁੱਕ ਲੈਣ ਦੇ ਥਾਂ, ਮੈਂ ਕਿਹਾ ਧੁੱਪ ਲੱਗ ਜੂ ਨਾਲ ਮਾੜਾ ਜਿਹਾ।
ਬਹੁਤ ਹੋਇਆ ਨਹੀਂ।
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਵੀਹ ਹਜ਼ਾਰ ਦੀ।
ਇਹ ਵੀਹ ਹਜ਼ਾਰ ਦੀ ਦੇਣੀ ਆ।
ਹਾਂਜੀ, ਜਿੰਨਾ ਲੱਲੀ ਕਹੂਗਾ
ਵਿੱਚੋਂ ਕਰਨਾ ਮਾਨਤਾ ਨਾ ਲੱਲੀ ਭਾਈ?
ਹਜ਼ਾਰ ਹੀ ਛੱਡ ਦਿਆਂਗੇ ਜੀ।
ਲੈ ਹਜ਼ਾਰ ਤੇ ਅੰਜ ਛੱਡਿਆ, ਪਤਾ ਨਹੀਂ ਕਿੰਨੇ ਕੁ ਛੱਡ।
ਦੋ ਹੀ ਛੱਡਾਂਗੇ,
ਪੰਦਰਾਂ ਸੌ ਛੱਡ ਦਿਆਂਗੇ, ਦੋ
ਠੀਕ ਆ,
ਦੋ ਹੀ ਪੂਰਾ ਹੀ
ਹੀ ਛੱਡ ਦਿਆਂਗੇ।
ਠੀਕ ਆ। ਇਹ ਅਠਾਰਾਂ ਹਜ਼ਾਰ ਦੀ ਦੇ ਦੇਣੀ ਹੈ।
ਅਠਾਰਾਂ ਹਜ਼ਾਰ
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਆਪਣੀ ਸਮਝ ਨਾਲ ਖੜੇ ਜੀ। ਬਾਕੀ ਇਹ ਵੀ ਮੱਝ ਨੇ ਜਦੋਂ ਤੱਕ ਵੀਡੀਓ ਤੁਹਾਡੇ ਤੱਕ ਪਹੁੰਚਣੀ ਉਦੋਂ ਤੱਕ ਇਹਨੇ ਵੀ ਸੂ ਪੈਣਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।